ਹੰਸ ਮਾਰ ਜੀਵਾ ਨਿਜੈ ਪ੍ਰਸਾਦ ਪਾਵਈ, ਤੈਸੇ ਗੁਰਬਾਣੀ ਵੇਖੈ ਸਕਲ ਪਦਾਰਥ ਹੈ। ਤੈਸੇ ਗੁਰਬਾਣੀ ਵੇਖੈ ਸਕਲ ਪਦਾਰਥ ਹੈ। ਜੋਈ ਜੋਈ ਖੋਜੈ ਸੋਈ ਸੋਈ ਨਿਪ।
ਗੁਰੂ ਮਹਾਰਾਜ ਦਾ ਸ਼ਹੀਦੀ ਦਿਹਾੜਾ ਚੱਲਦਾ ਹੈ, ਜਿਹਨੀ ਸਰਬੰਸ ਵਾਰਿਆ ਆਪਣਾ, ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਅਸੀਂ ਉਹਨਾਂ ਦੀ ਯਾਦ ਵਿੱਚ ਗਰਮ ਦੁੱਧ ਦਾ, ਕੇਸਰ ਵਾਲੇ ਦੁੱਧ ਦਾ ਲੰਗਰ ਲਾਇਆ। ਸਾਡੇ ਥਾਣੇ ਵੱਲੋਂ, ਸਾਰੇ ਵੱਲੋਂ, ਮੁਲਾਜ਼ਮਾਂ ਵੱਲੋਂ, ਭਾਈਚਾਰੇ ਵੱਲੋਂ ਇਕੱਠਾ ਕਰ ਇਕੱਠੇ ਹੋ ਕੇ ਸਾਰਿਆਂ ਨੇ ਇਹ ਸੰਗਤ ਦੀ ਸੇਵਾ ਕੀਤੀ ਜਾ ਰਹੀ ਹੈ ਗਰਮ ਦੁੱਧ ਨਾਲ ਜੀ, ਨਾਲ ਨਾਲ ਖਾਣ ਪੀਣ ਲਈ ਬਿਸਕੁਟ ਵਗੈਰਾ। ਉਹਨਾਂ ਦੀ ਸਾਹਿਬਜ਼ਾਦਿਆਂ ਦੀ ਮਾਤਾ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਸਾਰਾ ਅ- ਉਪਰਾਲਾ ਕੀਤਾ ਹੈ। ਗੁਰੂ ਮਹਾਰਾਜ ਸਭ ਤੇ ਤੰਦਰੁਸਤੀ ਬਖਸ਼ੇ। ਸਤਿ ਸ਼੍ਰੀ ਅਕਾਲ।
ਹਾਂਜੀ।
ਕੀ ਨਾਮ ਹੈ?
ਇੰਦਰਜੀਤ ਸਿੰਘ ਪੰਮਾ।
ਇਹ ਲੰਗਰ?
ਇਹ ਲੰਗਰ ਕੋਤਵਾਲੀ ਵਾਲਿਆਂ ਨੇ ਐਸਐਚਓ ਸਾਹਿਬ ਨੇ ਲਵਾਇਆ। ਐਸਐਚਓ ਸਾਹਿਬ ਕਹਿੰਦੇ ਵੀ ਤੁਸੀਂ ਲੰਗਰ ਲਾਓ, ਗੁਰੂ ਦੀ ਸੇਵਾ ਵਾਸਤੇ ਜੀ। ਐਸਐਚਓ ਸਾਹਿਬ ਨੇ ਆਪ ਕੀਤੀ ਹੈ ਔਰ ਆਪ ਕਰਵਾਈ ਹੈ। ਆਪ ਆਪਣੀ ਬੰਦਿਆਂ ਦੇ ਨਾਲ ਰਲ ਕੇ ਲੰਗਰ ਲਾਇਆ, ਬਹੁਤ ਵਧੀਆ ਹੋਇਆ। ਕਹਿੰਦੇ ਵੀ ਜਿੰਨੇ ਦਿਨ ਹੈਗੇ ਨੇ ਸ਼ਹੀਦੀ ਦੇ ਬਾਬਾ ਜੀ ਦਾ ਲੰਗਰ ਤੁਸੀਂ ਆਪਾਂ ਰੋਜ਼ ਲਾਣਾ ਕਰਨਾ। ਔਰ ਐਸਐਚਓ ਸਾਹਿਬ ਇੰਨੇ ਵਧੀਆ ਇਨਸਾਨ ਨੇ, ਉਹਨਾਂ ਨੇ ਬੁਲਾ ਕੇ ਕਹਿੰਦੇ ਵੀ ਲੰਗਰ ਵਾਸਤੇ ਸੇਵਾ ਕਰੋ।